ਮੇਰੇ ਖਿਲਾਫ ਵੀ ਇੱਕ ਜਿਹਦੇ ਧੌਣ ਦੇ ਵਿੱਚ ਸਰੀਆ ਸੀ, ਕਿਸਾਨ ਯੂਨੀਅਨ ਦਾ ਆਗੂ ਹੁੰਦਾ ਸੀ ਮੇਰੇ ਪਿੰਡ ਦਾ, ਉਹਨਾਂ ਨੇ ਵੀ ਮੇਰੇ ਖਿਲਾਫ ਇੱਕ ਜਾਲੀ ਅਸਲਾ ਲਿਆ ਸੀ, ਕਿਉਂਕਿ ਮੈਂ ਉਹਨਾਂ ਦੇ ਨਰੇਗਾ ਦੇ ਪੈਸੇ ਬੰਦ ਕੀਤੇ ਸੀ। ਭੈਣੋ, ਉਹਨਾਂ ਦੇ ਨਰੇਗਾ ਦੇ ਪੈਸੇ ਪੈਂਦੇ ਸੀਗੇ ਖਾਤਿਆਂ ਦੇ ਵਿੱਚ। ਸੋ ਜਦੋਂ ਮੈਨੂੰ ਕਲਮ ਮਿਲੀ, ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਪਿੰਡ ਦਾ ਸਰਪੰਚ ਬਣਿਆ, ਤਾਂ ਮੈਂ ਪਹਿਲਾਂ ਆਪਣੇ ਲੋਕਾਂ ਦੀ ਆਵਾਜ਼ ਚੱਕੀ ਤੇ ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਆਪਣੇ ਪਿੰਡ ਦੇ ਵਿੱਚੋਂ। ਸੋ ਮੇਰੇ ਨਾਲ ਵਿੱਕੀ ਬਰੋਚਾ ਜੀ, ਦਰਸ਼ਨ ਸਿੰਘ ਕਾਂਗੜਾ ਜੀ, ਬਨੀ ਖੈਰਾ ਜੀ, ਖੈਰਾ ਸਾਹਿਬ ਬੈਠੇ ਨੇ, ਸਾਡੇ ਦੀਪ ਠਾਕਰ ਜੀ ਬੈਠੇ ਨੇ ਸ਼ਿਵ ਸੈਨਾ ਤੋਂ। ਸਾਰੇ ਨੇ ਪਟਿਆਲੇ ਦੇ ਵਿੱਚ ਇੱਕ ਐਕਸ਼ਨ ਕਮੇਟੀ ਬਣਾਈ ਤੇ ਪਹਿਲਾ ਧੌਣ ਦੇ ਵਿੱਚੋਂ ਸਰੀਆ ਪਟਿਆਲੇ ਦੇ ਵਿੱਚੋਂ ਕੱਢਿਆ ਸੀ, ਜਿਵੇਂ Garncho 'ਚ ਫਸਿਆ ਹੋਇਆ ਹੈ।
ਜਗਤਾਰ ਸਿੰਘ ਲੱਡੀ ਅਤੇ ਹੋਰ ਕਿਸਾਨ ਸਾਥੀਆਂ ਨੇ ਇਹਨਾਂ ਦੇ ਬੱਚਿਆਂ ਨੂੰ ਬੇਤਹਾਸ਼ਾ ਕੁੱਟਿਆ ਮਾਰਿਆ ਗਿਆ। ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਅਣਕਣ ਜਿਹੜਾ ਡਾਂਗ ਆ ਅਮਨ ਦੇ ਤੇ ਹਰਜੀਤ ਤੇ ਮਾਰੀਆਂ ਗਈਆਂ। ਹੋਇਆ ਕੀ? ਗੱਲ ਕੁਛ ਨਹੀਂ, ਡੀਐਸਪੀ ਆਰ ਦੀ ਗੱਲ ਹੈ। ਕਹਿੰਦਾ ਮਾਮੂਲੀ ਗੱਲ ਸੀ, ਜਰਦੇ ਦੀ ਪੁੜੀ ਦੀ ਗੱਲ ਸੀ ਮਾੜੀ ਜੀ। ਇਹਨਾਂ ਦੇ ਮੁੰਡਿਆਂ ਨੂੰ ਝੂਠਾ ਉਲਟ 379 ਬੀ ਲਾਤੀ। ਕੀ ਮਤਲਬ? ਪੱਕੇ ਚੋਰ ਬਣਾਤਾ, ਪੱਕੇ ਡਾਕੂ ਬਣਾਤਾ, ਲੁਟੇਰੇ ਬਣਾਤਾ, ਨਸ਼ਈ ਬਣਾਤਾ, ਕਿਉਂਕਿ ਦਲਿਤ ਸਮਾਜ ਦੇ ਬੱਚੇ ਸੀ। ਉੱਚ ਜਾਤੀ ਦੇ ਬੰਦਿਆਂ ਨੇ ਕੁੱਟੇ ਮਾਰੇ, ਕੁੱਟ ਮਾਰ ਕੇ ਅਪਹਰਨ ਕਰਕੇ ਗੱਡੀ ਵਿੱਚ ਘੁਮਾਇਆ ਗਿਆ, ਕਿਉਂਕਿ ਬਹੁਤ ਸਾਥੀਆਂ ਨੂੰ ਸੱਚੀ ਘਟਨਾ ਬਾਰੇ ਪਤਾ ਨਹੀਂ ਹੈ। ਘੁਮਾਇਆ ਗਿਆ, ਘੁਮਾਉਣ ਤੋਂ ਬਾਅਦ ਜਦੋਂ ਸ਼ਾਮ ਨੂੰ ਸਦਰ Sangur ਲੈ ਕੇ ਗਏ ਤਾਂ ਉੱਥੇ ਦੋਨੇ ਬੱਚੇ ਲਹੂ ਲਹਾਨ ਸੀਗੇ। ਉੱਥੇ ਮਨਜੀਤ ਸਿੰਘ ਲਾਈਵ ਹੋਇਆ, ਝੂਠਾ ਕਿਹਾ ਉਹਨੇ ਬਈ ਮੈਂ ਬੱਚਿਆਂ ਨੂੰ ਕੁੱਟਿਆ ਨਹੀਂ। ਉਸ ਤੋਂ ਕੁਝ ਸਮੇਂ ਬਾਅਦ ਉਹਨੇ ਆਪਣੇ ਸਾਥੀ ਇਕੱਠੇ ਕੀਤੇ। ਪੁਲਿਸ ਪ੍ਰਸ਼ਾਸਨ ਨੇ ਭਾਰਤੀ ਕਿਸਾਨ ਯੂਨੀਅਨ ਦੇ ਦਬਾਅ ਹੇਠ ਝੂਠਾ ਪਰਚਾ ਕੀਤਾ ਸਾਡੇ ਬੱਚਿਆਂ ਤੇ। ਇਹਨਾਂ ਤੇ 307 ਵੀ ਲਾਤੀ, ਨਾਲੇ ਚੋਰ ਨਾਲੇ ਚਤਰਾਈਆਂ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਨਾਲੇ ਇਹਨਾਂ ਦੇ ਮੁੰਡੇ ਕੁੱਟੇ, ਨਾਲੇ ਸਾਡੇ ਦੀ 307 ਲਾਤੀ, 379 ਬੀ ਲਾਤੀ, ਚੋਰ ਉਚੱਕੇ ਬਣਾਤਾ, ਮਾਰ ਕੁਟਾਈ ਵਾਲੇ ਬਣਾਤਾ। ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨਨੇ ਸਾਡੇ ਬੱਚੇ ਸਿਵਲ ਹਸਪਤਾਲ ਦਾਖਲ ਕਰਾਏ। ਡਾਕਟਰ ਮੱਖਣ ਸਿੰਘ ਜੀ, ਪਰੋਚਾ ਸਾਹਿਬ, ਦਿਨੇਸ਼ ਕਾਂਗੜਾ ਜੀ, ਇਹ ਸਾਰੇ, ਦਰਸ਼ਨ ਕਾਂਗੜਾ ਜੀ, ਇਹਨਾਂ ਨੇ ਸਾਰਿਆਂ ਨੇ 7 ਤਰੀਕ ਤੋਂ ਇਕੱਠੇ ਹਾਂ ਅਸੀਂ, 7 ਤਰੀਕ ਤੋਂ ਇਕੱਠੇ ਹਾਂ ਅਸੀਂ, 7 ਤਰੀਕ ਤੋਂ ਅਸੀਂ ਇਸ ਸੰਘਰਸ਼ ਦਾ ਹਿੱਸਾ ਬਣੇ ਹੋਏ ਹਾਂ। ਸਾਡੀ ਕਿਸੇ ਕਿਸਾਨ ਯੂਨੀਅਨ ਨਾਲ ਲੜਾਈ ਨਹੀਂ, ਸਾਡੀ ਕਿਸੇ ਵਿਸ਼ੇਸ਼ ਜਾਤੀ ਨਾਲ ਲੜਾਈ ਨਹੀਂ, ਸਾਡੀ ਲੜਾਈ ਜ਼ੁਲਮ ਨਾਲ ਹੈ, ਅਤਿਆਚਾਰ ਨਾਲ ਹੈ। ਦੋਸਤੋ, ਸਾਹਿਬ ਕਾਂਸ਼ੀ ਰਾਮ ਕਿਹਾ ਕਰਦੇ ਸੀ, ਇੱਕ ਜੁੱਤੀਆਂ ਬਣਾਉਣ ਵਾਲਾ ਚਮਾਰ ਇੱਕ ਜੁੱਤੀਆਂ ਖਾਣ ਵਾਲਾ ਮਜ਼੍ਹਬੀ ਜਦੋਂ ਦੋਨੇ ਇਕੱਠੇ ਹੋ ਜਾਣ ਤਾਂ ਉਹ ਰਾਜ ਭਾਗ ਦੀ ਉਹਨਾਂ ਦੇ ਕੋਲ ਕੁੰਜੀ ਆਏਗੀ। ਸਾਹਿਬ ਕਾਂਸ਼ੀ ਰਾਮ ਦੇ ਬਚਨ ਨੇ। ਅੱਜ ਉਹ ਸਮਾਂ ਆ ਚੁੱਕਿਆ, ਅਸੀਂ 75 ਸਾਲਾਂ ਤੋਂ ਵੱਖੋ ਵੱਖ ਗਰੁੱਪਾਂ ਵਿੱਚ, ਵਿੰਗਾਂ ਵਿੱਚ, ਜਥੇਬੰਦੀਆਂ ਵਿੱਚ ਆ। ਮੈਂ ਇੱਥੇ ਸਭਾਓ ਸਾਹਿਬ ਬੋਲ ਕੇ ਗਏ ਨੇ, ਮੈਂ ਇਹਨਾਂ ਦੇ ਗੱਲ ਦੀ ਤਾਰੀਫ ਕਰਦਾ ਬਈ ਅਸੀਂ ਜਦੋਂ ਮੂਹਰਲੇ ਜ਼ਿੰਮੇਵਾਰ ਸਾਥੀ ਇਕਜੁੱਟ ਨਹੀਂ ਹੁੰਦੇ, ਸਮਾਜ ਨੂੰ ਨਹੀਂ ਇਕੱਠਾ ਕਰ ਸਕਦੇ, ਸਮਾਜ ਨੂੰ ਨਹੀਂ ਇਕੱਠਾ ਕਰ ਸਕਦੇ। 100 ਚੋਂ 85 ਅਸੀਂ ਛਿੱਤਰ ਖਾ ਰਹੇ ਹਾਂ, 100 ਚੋਂ 15 ਵਾਲੇ ਸਾਡੇ ਤੇ ਛਿੱਤਰ ਮਾਰ ਰਹੇ ਨੇ। ਰਾਜ ਕਿਵੇਂ ਬਣਦਾ? ਰਾਜ ਆਉਂਦਾ ਹੈ ਆ ਉਂਗਲ ਨਾਲ, ਇੱਕ ਪਿਸਤੌਲ ਨਾਲ, ਜੋ ਅੰਬੇਡਕਰ ਸਾਹਿਬ ਨੇ ਦਿੱਤਾ। ਅੰਬੇਡਕਰ ਦਾ ਨਾਮ ਸਾਰੇ ਲੈਂਦੇ ਆ, ਲੇਕਿਨ ਅਫਸੋਸ ਅਸੀਂ ਅੱਜ ਜਿਹੜਾ ਜ਼ਬਰ ਜ਼ੁਲਮ ਵਿਰੋਧੀ ਇਹ ਅਤਿਆਚਾਰ ਸੰਬੰਧੀ ਸੰਗਰੂਰ ਦੇ ਸਾਥੀਆਂ ਨੇ, ਮਨੀ ਹੁਣਾਂ ਨੇ, ਦਰਸ਼ਨ ਕਾਂਗੜਾ ਜੀ, ਸੂਬੇਦਾਰ ਨਾਗਰਾ ਸਾਹਿਬ, ਡਾਕਟਰ ਮੱਖਣ ਸਿੰਘ ਜੀ ਔਰ ਸਾਡੇ ਪਰੋਚਾ ਸਾਹਿਬ, ਸ਼ਕਤੀ ਜੀ, 10-15 ਬੰਦਿਆਂ ਨੇ ਮਿਲ ਕੇ ਇੱਥੇ ਬਣਾਇਆ। ਜੇ ਤੁਹਾਨੂੰ ਮਨਜ਼ੂਰ ਹੈ ਤਾਂ ਅਤਿਆਚਾਰ ਰੋਕਣ ਲਈ ਬਈ ਇਕੱਠੇ ਹੋ ਲਈਏ। ਬੋਲੋ, ਇੱਕ ਤਾਂ ਮਤਾ ਇਹ ਪਾਸ ਹੈ, ਦੂਸਰਾ ਤੁਸੀਂ ਸਾਰੇ ਬਲਬਲੇ ਨੇ, ਸਾਰਿਆਂ ਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਜਾ ਸਕਦਾ। ਮੈਂ
ਪੰਜਾਬ ਵੱਲੋਂ ਅਸੀਂ ਮੁਹਿੰਮ ਚਲਾਈ ਹੋਈ ਹੈ ਪੂਰੇ ਪੰਜਾਬ ਦੇ ਅੰਦਰ, ਸਾਮਰਾਜੀ ਲੁੱਟ, ਮਨੂਵਾਦੀ ਤਾਕਤਾਂ ਦੇ ਖਿਲਾਫ ਮਜ਼ਦੂਰ ਸਮਾਜ ਦੀ ਏਕਤਾ ਲਹਿਰ ਖੜੀ ਕਰਨੀ, ਕਿਉਂਕਿ ਏਕਤਾ ਲਹਿਰ ਤੋਂ ਬਿਨਾਂ, ਪਾਵਰ ਤੋਂ ਬਿਨਾਂ ਕੱਖ ਨਹੀਂ ਹੋ ਸਕਦਾ। ਮੈਂ ਮੇਰੀ ਬੇਨਤੀ ਕਰਨਾ ਚਾਹੂੰਗਾ, ਹੋ ਸਕਦਾ ਕਿਸੇ ਨੂੰ ਕੌੜੀ ਗੱਲ ਲੱਗੇ, ਜੇ ਸਮਾਜ ਨੂੰ ਆਜ਼ਾਦ ਕਰਨਾ, ਭਰਾਵੋ, ਆਗੂ ਸਾਥੀਓ, ਪਹਿਲਾਂ ਉਹਨਾਂ ਧਨਾਢਾਂ ਦੇ, ਜਗੀਰਦਾਰਾਂ ਦੇ, ਰਜਵਾੜਿਆਂ ਦੇ ਪਟੇ ਲਾਹੋ ਗਲ ਚੋਂ। ਆਹ ਗਲਾਂ 'ਚ ਪਟੇ ਪਾਏ ਹੋਏ ਨੇ ਸਾਡੇ। ਜਿੰਨਾ ਚਿਰ ਉਹ ਪਟੇ ਲਾਹ ਕੇ ਸਾਡੇ ਸਮਾਜ ਦੇ ਆਗੂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਵਿਚਾਰਧਾਰਾ ਦੇ ਮਿਸ਼ਨਰੀ ਨਹੀਂ ਬਣਦੇ, ਸਾਡਾ ਸਮਾਜ ਆਜ਼ਾਦ ਨਹੀਂ ਹੋ ਸਕਦਾ, ਜ਼ੁਲਮ ਨਹੀਂ ਰੁਕ ਸਕਦੇ। ਗੱਲਾਂ ਬਾਬੇ ਸਾਹਿਬ ਦੀਆਂ ਕਰਾਂਗੇ ਤੇ ਝੋਲੀ 'ਚ ਬੈਠਾਂਗੇ ਬਾਦਲਾਂ, ਕਾਂਗਰਸੀਆਂ, ਬੀਜੇਪੀ ਦੀਆਂ ਤੇ ਝਾੜੂ ਵਾਲਿਆਂ ਦੀਆਂ। ਇਸ ਕਰਕੇ ਕਿਸੇ ਨੂੰ ਲੱਗੇ ਕੌੜੀ, ਕਿਸੇ ਨੂੰ ਲੱਗੇ ਚੰਗੀ, ਅਸੀਂ ਸੱਚ ਬੋਲਦੇ ਹਾਂ, ਸੱਚ ਬੋਲਣਾ ਸਾਨੂੰ ਸਿਖਾਇਆ। ਆਹ ਜ਼ੁਲਮ ਓਨਾ ਚਿਰ ਨਹੀਂ ਰੁਕਦੇ ਜਿੰਨਾ ਚਿਰ ਸਾਡੇ ਆਗੂ ਆਜ਼ਾਦ ਨਹੀਂ ਹੁੰਦੇ।
ਮੈਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਵਧਾਈ ਦਿੰਦਾ ਸਾਡੇ ਭਰਾ ਵਿੱਕੀ ਪਰੋਚਾ ਜੀ ਨੂੰ ਕਿ ਉਹਨਾਂ ਨੇ ਇਸ ਮੁੱਦੇ ਦੀ ਆਵਾਜ਼ ਉਠਾਈ, ਸਮਾਜ ਨੂੰ ਇਕੱਠਾ ਕੀਤਾ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਆਪਣੇ ਸਮਾਜ ਨੂੰ, ਕਿ ਆਓ ਆਪਾਂ ਆਜ਼ਾਦ ਹੋ ਕੇ ਅਜਿਹੇ ਜ਼ੁਲਮ ਜ਼ਬਰ ਦੇ ਟਾਕਰੇ ਲਈ ਖੜੇ ਹੋਈਏ। ਜੇ ਖੜੇ ਹੋਵਾਂਗੇ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਤੇ ਗੁਰੂਆਂ ਪੀਰਾਂ ਦਾ ਸਮਾਜ ਫੇਰ ਸਿਰਜਿਆ ਜਾਊਗਾ। ਨਹੀਂ ਨਹੀਂ, ਦੋਗਲਾਪਨ ਛੱਡਣਾ ਪਊਗਾ, ਖੁਦਗਰਜੀ ਛੱਡਣੀ ਪੈਣੀ ਹੈ ਜੇ ਸਮਾਜ ਨੂੰ ਆਜ਼ਾਦ ਕਰਨਾ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ ਸਾਡਾ ਇੱਕ, ਸਾਡਾ ਇੱਕ, ਸਾਡਾ ਇੱਕ, ਸਾਡਾ ਇੱਕ।
निकलो बाहर मकानों से, निकलो बाहर मकानों से। जय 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 भीम, जय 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 भीम। निकलो बाहर मकानों से, जय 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 भीम। तख्त बदल दो, ताज बदल दो, तख्त बदल दो, ताज बदल दो। जय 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 भीम। बाबा साहब तेरी सोच ते, बाबा साहब तेरी सोच ते।
ਜਿਹੜੇ ਅਤਿਆਚਾਰ ਹੋ ਰਹੇ ਆ, ਇਹ Garncho ਕਾਂਡ ਜਿਹੜਾ ਭਾਰਤੀ ਕਿਸਾਨ ਯੂਨੀਅਨ ਦਾ ਆਗੂ ਹੈ, ਇਹ ਬੜੀ ਨਿੰਦਣਯੋਗ ਕਾਰਵਾਈ ਹੈ ਜਿਹੜੀ ਮਨਜੀਤ ਸਿੰਘ Garncho ਨੇ ਕੀਤੀ ਹੈ। ਲੇਕਿਨ ਇਹ ਇਕੱਲਾ ਮਨਜੀਤ ਸਿੰਘ Garncho ਦਾ ਕਾਂਡ ਨਹੀਂ, ਇਹ ਤਾਂ ਇੱਕ ਵੀਡੀਓ ਬਣ ਗਈ। ਵੀਡੀਓ ਦੇ ਵਿੱਚ ਤੁਸੀਂ ਲੋਕਾਂ ਨੇ ਦੇਖ ਲਿਆ, ਆਪਾਂ ਦੇਖ ਲਿਆ, ਲੇਕਿਨ ਉਹਦਾ ਅਤਿਆਚਾਰ ਨੰਗਾ ਹੋ ਗਿਆ। ਲੇਕਿਨ ਬਹੁਤ ਸਾਰੇ ਅਤਿਆਚਾਰ ਇਹੋ ਜਿਹੇ ਹੈ ਜਿਹੜੇ ਕਿਸੇ ਨੂੰ ਦੇਖਣ ਨੂੰ ਮਿਲਦੇ ਹੀ ਨਹੀਂ। ਲੇਕਿਨ ਇਹ ਜਿਹੜੇ ਧਨਾਢ ਲੋਕ ਹੈ, ਸਮਾਜਿਕ ਤੌਰ ਤੇ ਜਥੇਬੰਦੀਆਂ ਬਣਾਈ ਬੈਠੇ ਹੈ, ਜੇ ਅਗਰ ਕੋਈ ਪੁਲਿਸ ਮੁਲਾਜ਼ਮ ਇਹਨਾਂ ਦੇ ਅਗੇਂਸਟ ਕੋਈ ਕਾਰਵਾਈ ਦੀ ਗੱਲ ਕਰਦਾ ਤੇ ਉਹਨੂੰ ਘੁਰਕੀ ਦੇ ਕੇ ਬਿਠਾ ਦਿੰਦੇ ਆ। ਸਮਾਜਿਕ ਜਿਹੜੀ ਜਕੜ ਹੈ, ਸਮਾਜਿਕ ਪਕੜ ਹੈ, ਜਿਹੜਾ ਇਹਨਾਂ ਦਾ ਧੱਕੜ ਰਵੱਈਆ ਖਾਸ ਕਰਕੇ ਸਾਡੇ ਸਮਾਜ ਪ੍ਰਤੀ, ਉਹ ਬੜਾ ਨਿੰਦਣਯੋਗ ਹੈ। ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਭਾਵੇਂ ਸਾਨੂੰ ਬਰਾਬਰ ਦਾ ਦਰਜਾ ਲੈ ਕੇ ਦਿੱਤਾ, ਪਰ ਪ੍ਰੈਕਟੀਕਲੀ ਅਸੀਂ ਦੇਖਦੇ ਹਾਂ ਸਰਕਾਰਾਂ ਦਾ, ਉੱਚ ਜਾਤੀ ਦੇ ਲੋਕਾਂ ਦਾ ਸਾਡੇ ਸਮਾਜ ਪ੍ਰਤੀ ਜਿਹੜਾ ਰਵੱਈਆ ਉਹ ਬਹੁਤ ਘਟੀਆ ਹੈ। ਅੱਜ ਸਾਡੇ ਸਮਾਜ ਦਾ ਦੁਖਾਂਤ ਹੈ ਕਿ ਅਸੀਂ ਇੱਕ ਨਹੀਂ ਹੈਗੇ। ਇਹ ਪੰਜ ਉਂਗਲੀਆਂ ਨੇ ਕੱਲੀ ਕੱਲੀ ਕਰਕੇ ਹਰੇਕ ਤੋੜ ਸਕਦਾ, ਇਦਾਂ ਜੇ ਘਸੁੰਨ ਪੜ ਜਾਂਦਾ, ਜਿੱਥੇ ਪੈਂਦਾ ਤੇ ਉੱਥੇ ਤਕਲੀਫ ਹੁੰਦੀ ਹੈ। ਇਸੇ ਕਰਕੇ ਸਾਥੀਓ, ਟਾਈਮ ਦੀ ਬੜੀ ਘਾਟ ਹੈ, ਕਿਉਂਕਿ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਕੱਲਾ ਇਹ ਸਦਰ Sangur ਦਾ ਕੇਸ ਨਹੀਂ, ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ, ਬਹੁਤ ਸਾਰੇ ਕਸਬਿਆਂ ਦੇ ਵਿੱਚ, ਬਹੁਤ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਅਤਿਆਚਾਰ ਹੋ ਰਹੇ ਆ, ਸਾਨੂੰ ਜਿਹੜੀ ਕੰਬੀਨੇਸ਼ਨ ਬਣਾਉਣੀ ਚਾਹੀਦੀ ਹੈ। ਜਿੱਥੇ ਕਿਤੇ ਸਾਡੀ ਧੀ ਦੇ ਨਾਲ, ਭੈਣ ਦੇ ਨਾਲ, ਕਿਸੇ ਨੌਜਵਾਨ ਦੇ ਨਾਲ, ਕਿਸੇ ਬਜ਼ੁਰਗ ਦੇ ਨਾਲ ਕੋਈ ਅਤਿਆਚਾਰ ਹੁੰਦਾ ਤਾਂ ਉੱਥੇ ਸਾਨੂੰ ਜਿਹੜਾ ਸਟੈਂਡ ਕਰਨਾ ਬਣਦਾ ਆ। ਪਿੱਛੇ ਜੇ 2019 ਦੀ ਗੱਲ ਹੈ, ਮੇਰੀ ਮਿਸਿਸ ਸਰਪੰਚ ਹੈ ਪਿੰਡ ਦੀ। ਸਾਡੇ ਪਿੰਡ ਇੱਕ ਧਨਾੜ ਨੇ ਨਾ ਮੁੰਡਾ ਵੱਢਿਆ, ਇੱਥੋਂ ਵੱਢਤਾ, ਬਾਹਾਂ ਵੱਢਤੀਆਂ, ਵੱਢਤੀਆਂ, ਇੱਥੋਂ ਵੱਢਤਾ, ਹਲਾਲ ਕਰ ਕਰਕੇ ਵੱਢਿਆ ਉਹ ਸਾਥੀਓ। ਔਰ ਅਸੀਂ ਉਹ ਕੇਸ ਚੱਕਿਆ, ਉਸ ਕੇਸ ਨੂੰ ਨੇਪਰੇ ਚਾੜਨ ਵਾਸਤੇ ਮੈਨੂੰ ਸਮੇਤ ਪਰਿਵਾਰ ਜੇਲ੍ਹਾਂ ਦੇ ਵਿੱਚ ਜਾਣਾ ਪਿਆ। 18 ਦੇ ਕਰੀਬ ਮੇਰੇ ਤੇ ਐਜੀਟੇਸ਼ਨਾਂ ਦੇ ਪਰਚੇ ਕੀਤੇ ਹੋਏ ਆ ਸਰਕਾਰਾਂ ਨੇ, ਕਾਂਗਰਸੀ ਸਰਕਾਰਾਂ ਨੇ, ਅਕਾਲੀ ਸਰਕਾਰਾਂ ਨੇ। ਲੇਕਿਨ ਸਾਥੀਓ, ਇੱਥੋਂ ਤੱਕ ਕਿ ਉਹ ਬੰਦੇ ਨੂੰ ਵੀ ਡਰਾਤਾ ਜਿਹੜਾ ਉਸ ਕੇਸ ਦਾ ਮੁਦਈ ਸੀ। ਬਾਅਦ ਦੇ ਵਿੱਚ ਉਹ ਗਵਾਹੀ ਵੀ ਮੁੱਕਰ ਗਿਆ, ਲੇਕਿਨ ਐਂਡ ਦੇ ਵਿੱਚ ਜਦੋਂ ਉਹਦਾ ਰਿਜ਼ਲਟ ਆਇਆ ਤਾਂ 5 ਲੱਖ ਰੁਪਈਆ ਜੁਰਮਾਨਾ ਤੇ ਉਮਰ ਕੈਦ ਹੋਈ ਸਾਥੀਓ। ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਜਿਹੜੇ ਅਤਿਆਚਾਰ ਹੁੰਦੇ ਆ, ਸਾਨੂੰ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਜਿੱਥੇ ਮਰਜ਼ੀ ਖੜੋ, ਵੈਸੇ ਤਾਂ ਤੁਹਾਨੂੰ ਅੰਬੇਡਕਰੀ ਮੂਵਮੈਂਟ ਦੇ ਨਾਲ ਖੜਨਾ ਬਣਦਾ, ਆਪਾਂ ਸਾਰੇ ਅੰਬੇਡਕਰਵਾਦੀ ਹੈਗੇ ਆ, ਕਹਾਉਨੇ ਵੀ ਆ, ਲੇਕਿਨ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਅਧੂਰੇ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਸਾਨੂੰ ਸਮਾਜਿਕ ਜਿਹੜੀ ਲੜਾਈ ਲੜਨੀ ਬਣਦੀ ਹੈ। ਜਦੋਂ ਸਾਡਾ ਸਮਾਜਿਕ ਜੜ੍ਹਾਂ ਜਿਹੜੀਆਂ ਸਾਡੇ ਸਮਾਜ ਦੀਆਂ ਮਜ਼ਬੂਤ ਹੋਣਗੀਆਂ, ਸਾਡੇ ਦੇ ਉੱਤੇ ਕੋਈ ਜ਼ਬਰ ਜ਼ੁਲਮ ਕਰਨ ਦੀ ਹਿੰਮਤ ਨਹੀਂ ਕਰੂਗਾ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਰਜਾ ਚਾਹੁੰਦਾ।
ਮੇਰੇ ਖਿਲਾਫ ਵੀ ਇੱਕ ਜਿਹਦੇ ਧੌਣ ਦੇ ਵਿੱਚ ਸਰੀਆ ਸੀ, ਕਿਸਾਨ ਯੂਨੀਅਨ ਦਾ ਆਗੂ ਹੁੰਦਾ ਸੀ ਮੇਰੇ ਪਿੰਡ ਦਾ, ਉਹਨਾਂ ਨੇ ਵੀ ਮੇਰੇ ਖਿਲਾਫ ਇੱਕ ਜਾਲੀ ਅਸਲਾ ਲਿਆ ਸੀ, ਕਿਉਂਕਿ ਮੈਂ ਉਹਨਾਂ ਦੇ ਨਰੇਗਾ ਦੇ ਪੈਸੇ ਬੰਦ ਕੀਤੇ ਸੀ। ਭੈਣੋ, ਉਹਨਾਂ ਦੇ ਨਰੇਗਾ ਦੇ ਪੈਸੇ ਪੈਂਦੇ ਸੀਗੇ ਖਾਤਿਆਂ ਦੇ ਵਿੱਚ। ਸੋ ਜਦੋਂ ਮੈਨੂੰ ਕਲਮ ਮਿਲੀ, ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਪਿੰਡ ਦਾ ਸਰਪੰਚ ਬਣਿਆ, ਤਾਂ ਮੈਂ ਪਹਿਲਾਂ ਆਪਣੇ ਲੋਕਾਂ ਦੀ ਆਵਾਜ਼ ਚੱਕੀ ਤੇ ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਆਪਣੇ ਪਿੰਡ ਦੇ ਵਿੱਚੋਂ। ਸੋ ਮੇਰੇ ਨਾਲ ਵਿੱਕੀ ਬਰੋਚਾ ਜੀ, ਦਰਸ਼ਨ ਸਿੰਘ ਕਾਗੜਾ ਜੀ, ਬਨੀ ਖੈਰਾ ਜੀ, ਹੈਰਾ ਸਾਹਿਬ ਬੈਠੇ ਨੇ, ਸਾਡੇ ਦੀਪ ਠਾਕਰ ਜੀ ਬੈਠੇ ਨੇ ਸ਼ਿਵ ਸੈਨਾ ਤੋਂ। ਸਾਰੇ ਨੇ ਪਟਿਆਲੇ ਦੇ ਵਿੱਚ ਇੱਕ ਐਕਸ਼ਨ ਕਮੇਟੀ ਬਣਾਈ ਤੇ ਪਹਿਲਾ ਧੌਣ ਦੇ ਵਿੱਚੋਂ ਸਰੀਆ ਪਟਿਆਲੇ ਦੇ ਵਿੱਚੋਂ ਕੱਢਿਆ ਸੀ, ਜਿਵੇਂ ਘਰਾਚੋਂ 'ਚ ਫਸਿਆ ਹੋਇਆ ਹੈ ਜੀ। ਤੇ ਜਿਨ੍ਹਾਂ ਨੇ ਪਹਿਲਾਂ ਵੀ ਇੱਕ ਆਵਾਜ਼ ਚੱਕੀ ਸੀ ਦਾਸ ਦੀ ਕਿ ਮੈਂ ਮਹਿਲ ਪਿੰਡ ਤੋਂ ਸਰਪੰਚ ਵੀ ਹੈ ਪਟਿਆਲੇ ਜ਼ਿਲ੍ਹੇ ਤੋਂ, ਤੇ ਭਵਨ ਵਾਲਮੀਕੀ ਤੀਰਥ ਤੋਂ ਪ੍ਰੈਜ਼ੀਡੈਂਟ ਆ ਪੰਜਾਬ ਦਾ। ਔਰ ਮੈਂ ਤੁਹਾਨੂੰ ਕਹਿੰਦਾ ਵੀ ਜੇ ਜਾਗਦੀ ਜ਼ਮੀਰ ਵਾਲਿਓ ਨਾ, ਖਾਸ ਕਰਕੇ ਮੇਰੀ ਜੱਗ ਜਾਨੀ ਭੈਣੋ, ਸਮਾਂ ਆ ਗਿਆ ਤੁਹਾਡਾ ਬਾਹਰ ਨਿਕਲਣ ਦਾ।
ਝਾਂਸੀ ਦੀ ਰਾਣੀ ਵਾਂਗੂ ਤੁਹਾਡੀ ਬਹੁਤ ਲੋੜ ਆ ਸਮਾਜ ਨੂੰ। ਹਮੇਸ਼ਾ ਆਪਣੇ ਬੱਚਿਆਂ ਨੂੰ ਪੜ੍ਹਾਓ, ਇੱਕ ਸੂਟ ਘੱਟ ਸਮਾ ਲਿਓ, ਆਪਣੇ ਬੱਚੇ ਪੜ੍ਹਾ ਦਿਓ ਸਿਸਟਮ ਦੇ ਖਿਲਾਫ ਲੜਨ ਵਾਸਤੇ। ਇੱਕ ਪਊਆ ਘੱਟ ਪੀ ਲਿਓ, ਆਪਣੇ ਬੱਚੇ ਪੜ੍ਹਾ ਦਿਓ ਸਿਸਟਮ ਦੇ ਖਿਲਾਫ ਲੜਨ ਵਾਸਤੇ। ਸੋ ਮੈਂ ਪਵਨ ਵਾਲਮੀਕੀ ਤੀਰਥ ਵੱਲੋਂ ਪ੍ਰਧਾਨ ਜੀ ਨੂੰ, ਦਰਸ਼ਨ ਕਾਂਗੜਾ ਜੀ ਨੂੰ, ਮੇਰੇ ਵਿੱਕੀ ਪਰੋਚਾ ਵੀਰ ਜੀ ਨੂੰ ਵਿਸ਼ਵਾਸ ਦਿਵਾਉਣਾ ਨਛੱਤਰ ਨਾਥ ਸ਼ੇਰਗਿੱਲ ਜੀ ਵੱਲੋਂ ਕਿ ਜਦੋਂ ਵੀ ਡਿਊਟੀ ਲੱਗੂਗੀ ਸਮਾਜ ਦੇ ਲਈ ਪਹਿਲੀ ਕਤਾਰ ਦੇ ਵਿੱਚ ਆਪਣਾ ਸਿਰ ਦੇਵਾਂਗੇ, ਸਿਰਫ ਸਮਾਜ ਦੇ ਲਈ ਤੇ ਇਹਨਾਂ ਦੀ ਧੌਣ ਤੋਂ ਸਰੀਆ ਕੱਢਣ ਵਾਸਤੇ। ਜੈ ਭੀਮ, ਜੈ ਭਾਰਤ।
ਘਰਾਚੋਂ ਦੇ ਵਿੱਚ ਹੋਈ ਹੈ, ਠੀਕ ਹੈ, ਕਿਤੇ ਨਾ ਕਿਤੇ ਬੱਚਿਆਂ ਤੋਂ ਗਲਤੀ ਹੋ ਸਕਦੀ ਆ, ਪਰ ਅਸੀਂ ਇਹਦੀ ਜਾਂਚ ਕਮੇਟੀ ਦੇ ਵਿੱਚ ਵੀ ਮੈਂ ਖੁਦ ਸ਼ਾਮਲ ਰਿਹਾ। ਉਹ ਜਾਂਚ ਮੁਕੰਮਲ ਹੋ ਗਈ, ਉਹ ਕੱਲ੍ਹ ਨੂੰ 24 ਤਰੀਕ ਨੂੰ ਤੁਹਾਡੇ ਸਾਹਮਣੇ ਸਪੁਰਦ ਕੀਤੀ ਜਾਊਗੀ। ਪਰ ਅਸੀਂ ਇਹ ਗੱਲ ਕਦੇ ਨਹੀਂ ਨਕਾਰ ਸਕਦੇ, ਜਾਂਚ ਹੁੰਦੀ ਚਾਹੇ ਨਾ ਹੁੰਦੀ, ਉਹ ਇੰਨਾ ਤਸ਼ੱਦਦ ਕੀਤਾ, ਉਹਨਾਂ ਦੀ ਜਾਨ ਜਾ ਸਕਦੀ ਸੀ। ਕਿਸੇ ਹੋਰ ਜਾਤੀ ਤੇ ਕਿਉਂ ਨਹੀਂ ਉੱਚ ਜਾਤੀ ਤੇ ਕੀਤਾ ਜਾਂਦਾ? ਕਿ ਅਸੀਂ ਉਹ ਲੱਭੇ ਹੋਏ ਆ? ਇਸ ਕਰਕੇ ਸਖਤ ਨਿਖੇਧੀ ਕਰਦੇ ਹਾਂ। ਜੇ ਆਪਾਂ ਪਾਣੀ ਨੂੰ ਬੰਨ੍ਹ ਲਾ ਕੇ ਰੋਕਣ ਦਾ ਯਤਨ ਕਰੀਏ, ਕਿਉਂਕਿ ਅਸੀਂ ਗੁਲਾਮ ਨਹੀਂ ਹਾਂ, ਅਸੀਂ।
32 ਜਥਿਆਂ ਬੰਦੇ ਵੰਡੇ ਹੋਏ, ਸਾਲ ਭਰ ਤੋਂ ਬਾਅਦ ਦਿੱਲੀ ਬੈਠੇ ਰਹੇ। ਦਿੱਲੀ ਕਿੱਥੇ ਬੈਠੇ ਰਹੇ? ਦਿੱਲੀ, ਤਿੰਨ ਕਾਲੇ ਕਾਨੂੰਨ ਖਤਮ ਕਰਾਉਣ ਦੇ ਲਈ। ਲੇਕਿਨ ਫੇਰ ਵੀ ਨਹੀਂ ਹੋਏ, ਮੁਲਤਵੀ ਹੋਏ ਨੇ, ਕੈਂਸਲ ਨਹੀਂ ਹੋਈ। ਅਸੀਂ ਇੱਥੇ ਤੁਸੀਂ ਦੇਖੋ, ਪਹਿਲਾਂ ਆ ਪਿੰਡ ਪੈਂਦਾ ਗੁਜਰਾਂ, ਪਿੰਡ ਪੈਂਦਾ ਨੰਗਲਾ। ਇੱਥੇ ਬੱਕਰੀ ਦੇ ਰੌਲੇ ਪਿੱਛੇ ਸਾਡੇ ਦੋ ਬੰਦੇ ਕੁੱਟ-ਕੁੱਟ ਕੇ ਮਾਰਤੇ, ਇੱਕ ਦਾ ਮਾਰਤਾ ਸੀ, ਇੱਕ ਫੱਟੜ ਕਰਤਾ ਸੀ। 21 ਬੰਦੇ ਜਾਅਲੀ ਸ਼ਰਾਬ ਇਹਨਾਂ ਨੇ ਵੰਡੀ, ਝਾੜੂ ਵਾਲੀ ਸਰਕਾਰ ਨੇ ਜਾਅਲੀ ਸਰਕਾਰ ਸ਼ਰਾਬ ਬਣਾਈ ਔਰ ਉਹ ਵੋਟਾਂ 'ਚ ਵਰਤਣੀ ਸੀ। ਪਿਆਈ ਕਿੱਥੇ? ਗੁਜਰਾਂ, ਟਿੱਬੀ ਸਲਾਮ, ਜਖੇਪਲ। 21 ਬੰਦੇ ਮਰ ਗਏ, 4 ਅੰਨ੍ਹੇ ਹੋ ਗਏ। ਇਹ ਕੋਈ ਸੰਗਰੂਰ ਜਿਹੜਾ ਜ਼ਿਲ੍ਹਾ ਹੈ, ਮੁੱਖ ਮੰਤਰੀ ਜ਼ਿਲ੍ਹਾ ਹੈ, ਵਿੱਤ ਮੰਤਰੀ ਜ਼ਿਲ੍ਹਾ ਹੈ, ਇਹ ਅਤਿਆਚਾਰਾਂ ਦਾ ਹੱਬ ਬਣ ਗਿਆ, ਹੱਬ। ਅਸੀਂ ਇੱਥੋਂ ਇਹਨਾਂ ਦਾ ਜਿਹੜੀ ਰਾਜਧਾਨੀ ਹੈ ਉਹਨੂੰ ਤੋੜਾਂਗੇ। ਸਾਡਾ ਏਕਾ ਜਿਹੜਾ ਹੈਗਾ ਉਹ ਤੋੜੂਗਾ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਸਮਾਂ ਨਹੀਂ ਦੇ ਸਕਦੇ। ਗੁਰਦੀਪ ਸਿੰਘ ਲਾਲੀ ਜੀ ਪੈਲ ਤੋਂ ਆਏ ਨੇ, ਉਹਨਾਂ ਦਾ ਵੀ ਧੰਨਵਾਦ।